ਸਤਿ ਸ਼੍ਰੀ ਅਕਾਲ ਜੀ, ਮੈਂ ਕ੍ਰਾਈਮ ਰਿਪੋਰਟਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਮੌਜੂਦ ਆ ਜੀ ਆਪਾਂ ਪਿੰਡ ਨਾਨੋਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਆ ਤੁਸੀਂ ਜੋ ਭਾਰੀ ਇਕੱਠ ਦੇਖ ਰਹੇ ਹੋ, ਇਹ ਸਾਡੇ ਪਿੰਡ ਦੇ ਮਾਣਯੋਗ ਸਰਪੰਚ ਸਾਹਿਬ, ਜਿਨ੍ਹਾਂ ਨੂੰ ਸ਼ਾਹ ਜੀ ਕਿਹਾ ਜਾਂਦਾ ਲੋਕਾਂ ਦੇ ਵੱਲੋਂ ਪਿਆਰ ਦੇ ਨਾਲ, ਉਹਨਾਂ ਨੇ ਅੱਜ ਸਾਨੂੰ ਬੁਲਾਇਆ ਸੀਗਾ ਔਰ ਪਿੰਡ ਦਾ ਇਕੱਠ ਦੇਖ ਲਓ ਤੁਸੀਂ, ਜੋ ਕਿ ਸਰਪੰਚ ਸਾਹਿਬ ਦੇ ਹੱਕ ਵਿੱਚ ਅੱਜ ਖੜੇ ਨੇ। ਬਾਕੀ ਇਹਨਾਂ ਨੇ ਕਿਉਂ ਜੀ।
ਜੋ ਪਰਮਾਤਮਾ ਦੀ ਹੁੰਦਾ ਉਹਦੀ ਕਰਨਾ ਹੀ ਪੈਣਾ, ਸਾਨੂੰ ਜਰਨਾ ਹੀ ਪੈਣਾ ਜੀ।
ਜੀ ਬਿਲਕੁਲ।
ਬਾਕੀ ਇਹ ਆ ਵੀ ਇੱਥੇ ਪੱਤਰਕਾਰ ਆਏ ਸੀ
ਤੁਹਾਡੇ ਪਿੰਡ?
ਸਾਡੇ ਪਿੰਡ ਪੱਤਰਕਾਰ ਆਏ ਸੀ, ਉਹਨਾਂ ਸੁੱਕੇ ਥਾਂ ਤੋਂ ਵੀਡੀਓ ਲੈ ਕੇ ਫੋਟੋਆਂ ਪਾਤੀਆਂ। ਇਹ ਬੰਦੇ ਮੇਰੇ ਸਾਰੇ ਖੜੇ ਨੇ ਜਿਨ੍ਹਾਂ ਦੀ ਇਹਨਾਂ ਨੇ ਫੋਟੋਆਂ ਲਈਆਂ, ਇਹਨਾਂ ਨੂੰ ਗੁੰਮਰਾਹ ਕੀਤਾ ਗਿਆ, ਇਹਨਾਂ ਦੇ ਮੂੰਹ ਚੋਂ ਗੱਲਾਂ ਕਢਾਈਆਂ ਗਈਆਂ।
ਜਿਵੇਂ ਕਿ?
ਆਹ ਜਿਵੇਂ ਕਿ ਤੁਸੀਂ ਸਰਪੰਚ ਦੇ ਬਰਖਲਾਫ ਬੋਲੋ।
ਜਿਵੇਂ ਕਿ? ਅੱਛਾ ਜੀ।
ਤੁਸੀਂ ਧਾੜੀਵਾਲ ਦੇ ਬਰਖਲਾਫ ਬੋਲੋ। ਤੁਸੀਂ ਪ੍ਰਸ਼ਾਸਨ ਦੇ ਬਰਖਲਾਫ ਬੋਲੋ।
ਅੱਛਾ ਜੀ।
ਹਾਂਜੀ, ਵੇਖੋ ਜੀ, ਆਪਾਂ ਤੁਹਾਨੂੰ ਸੱਦਿਆ, ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਸੀਂ ਆਏ ਜੋ, ਸਾਡੀ ਗੱਲ ਰੱਖਣ ਆਏ ਜੋ। ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਨਗਰ ਨੂੰ, ਸਾਰੇ ਹੀ ਭੈਣ ਭਰਾਵਾਂ ਨੂੰ ਵੀ ਜੋ ਸੱਚਾਈ ਆ ਆਪਾਂ ਉਹ ਸਾਹਮਣੇ ਕਰੀਏ।
ਅੱਛਾ ਜੀ, ਤਾਂ ਅੱਜ ਤੁਸੀਂ ਸੱਚਾਈ ਦਿਖਾਉਣਾ ਚਾਹੁੰਦੇ ਹੋ ਜੋ ਖਬਰ ਲੱਗੀ ਆ।
ਵੀ ਜੋ ਖਬਰ ਲੱਗੀ ਆ, ਉੱਥੇ ਪਾਣੀ ਨਾਲ ਕਿਹੜਾ ਕਮਰਾ ਢੱਠਾ।
ਅੱਛਾ ਜੀ।
ਕੀ ਨੁਕਸਾਨ ਹੋਇਆ।
ਅੱਛਾ ਜੀ।
ਜਿਹੜੇ ਮੰਨ ਲਓ ਜਿੱਥੇ ਪਾਣੀ ਨਹੀਂ ਆਇਆ, ਉੱਥੇ ਉਹ ਖਬਰਾਂ ਚਲਾਤੀਆਂ ਵੀ ਇਹ ਢਹਿ ਗਏ ਆ ਜੀ, ਇਹਨਾਂ ਦੀ ਕੋਈ ਬਾਤ ਨਹੀਂ ਪੁੱਛੀ ਜੀ।
ਅੱਛਾ ਜੀ।
2 ਦਿਨ ਦੇ ਵਿੱਚ ਪਾਣੀ ਆਇਆ।
ਜੀ।
ਤੇ ਆਪਾਂ ਸਾਰੇ ਹੀ ਲੱਗੇ ਹੋਏ ਆ, ਪ੍ਰਸ਼ਾਸਨ ਲੱਗਾ ਹੋਇਆ, ਭਾਈਚਾਰਾ ਲੱਗਾ ਹੋਇਆ। ਆਪਾਂ ਉੱਥੇ ਉੱਥੇ ਪਹੁੰਚੇ ਆ, ਆਪਣੀ ਜਾਨ ਜੋਖੇ 'ਚ ਰੱਖ ਕੇ ਉੱਥੇ ਉੱਥੇ ਪਹੁੰਚੇ ਆ ਜਿੱਥੇ ਕੋਈ ਪਹੁੰਚ ਨਹੀਂ ਸਕਦਾ।
ਠੀਕ ਹੈ ਜੀ।
ਹਾਂਜੀ, ਵੇਖੋ ਸਾਰੇ ਹੀ ਲੱਗੇ ਆ, ਸਾਰੇ ਭੈਣ ਭਰਾਵਾਂ ਨੂੰ ਦਿੱਕਤ ਆ। ਹੁਣ ਮੇਰਾ ਭਾਈਚਾਰਾ ਖੜਾ, ਮੇਰੇ 50 ਡੇਰੇ ਆ ਪਿੰਡ ਦੇ ਜੀ।
ਠੀਕ ਹੈ ਜੀ।
ਸਾਰਿਆਂ ਨੂੰ ਦਿੱਕਤ ਆ, ਘਰੋਂ ਬੇਘਰ ਹੋਏ ਬੈਠੇ ਆ, ਹਰ ਚੀਜ਼ ਆ। ਪਰ ਇਹ ਮੈਂ ਸੱਚਾਈ ਦੱਸਣੀ ਚਾਹੁੰਦਾ ਵੀ ਇਹੋ ਜਿਹੇ ਪੱਤਰਕਾਰਾਂ ਨੂੰ ਕਿਰਪਾ ਕਰਕੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਨੱਥ ਪਾਈ ਜਾਵੇ, ਜੋ ਝੂਠੀਆਂ ਵੀਡੀਓ ਚਲਾਉਂਦੇ ਆ ਤੇ ਮੁੜ ਕੇ ਫੋਨ ਕਰਕੇ ਬਲੈਕਮੇਲ ਕਰਦੇ ਆ ਵੀ ਤੇਰੇ ਪਿੰਡ ਦੇ ਤੇਰੇ ਬਰਖਲਾਫ ਬੋਲ ਰਹੇ ਆ।
ਅੱਛਾ।
ਤੂੰ ਇਹਨਾਂ ਦੀ ਸਾਰ ਨਹੀਂ ਪੁੱਛੀ। ਇਹ ਮੇਰਾ ਨਗਰ ਖੜਾ, ਇਹਨਾਂ ਨੂੰ ਪੁੱਛੋ ਵੀ ਮੈਂ ਕਿਹੜੀ ਸਾਰ ਨਹੀਂ ਪੁੱਛਦਾ ਇਹਨਾਂ ਦੀ।
ਚਲੋ ਅਸੀਂ ਗੱਲ ਕਰਾਂਗੇ ਪਿੰਡ ਵਾਸੀਆਂ ਨਾਲ ਵੀ।
ਤੇ ਵੇਖੋ ਇਹ ਚੀਜ਼ ਆ, ਇਸ ਕਰਕੇ ਕਿਰਪਾ ਕਰਕੇ ਇਹੋ ਜਿਹੇ ਪੱਤਰਕਾਰਾਂ ਨੂੰ ਮੈਂ ਚਾਹੁੰਦਾ ਹੱਥ ਜੋੜ ਕੇ ਵੀ ਇਹੋ ਜਿਹੇ ਪੱਤਰਕਾਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਨਹੀਂ ਤੇ ਤੁਸੀਂ, ਉਹਨਾਂ ਨੇ ਤੁਹਾਨੂੰ ਕੋਈ ਰਾਬਤਾ ਨਹੀਂ ਸੀ ਕੀਤਾ ਕਿ ਸਰਪੰਚ ਸਾਹਿਬ?
ਰਾਬਤਾ ਬਸ ਇੰਨਾ ਕੀਤਾ ਵੀ ਤੇਰੇ ਪਿੰਡ ਦੇ ਤੇਰੇ ਸਰਪੰਚ ਜੀ, ਤੇਰੇ ਪਿੰਡ ਦੇ ਲੋਕ ਤੇਰੇ ਬਰਖਲਾਫ ਬੋਲ ਰਹੇ ਆ।
ਅੱਛਾ ਜੀ।
ਇਹੋ ਗੱਲ ਕਹੀ, ਉਹਨੇ ਨਹੀਂ ਕਿਹਾ ਵੀ ਤੁਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹੋ ਜਾਂ ਤੁਸੀਂ ਆਪਣਾ
ਨਹੀਂ ਸਰਪੰਚ ਸਾਹਿਬ, ਵੇਖੋ, ਮੈਂ ਵੀ ਕ੍ਰਾਈਮ ਰਿਪੋਰਟਰ ਹਾਂ। ਸਾਡਾ ਜਦੋਂ ਅਸੀਂ ਖਬਰ ਲਾਉਣੀ ਕਿਸੇ ਦੇ ਵਿਰੁੱਧ, ਅਸੀਂ ਕਹਿਣਾ ਹੁੰਦਾ ਕਿ ਸਰਪੰਚ ਸਾਹਿਬ, ਤੁਹਾਡੇ ਵਿਰੁੱਧ ਆ ਖਬਰ ਪਹੁੰਚੀ ਆ, ਤੁਹਾਡੇ ਤੇ ਆਹ ਇਲਜ਼ਾਮ ਲੱਗੇ ਆ, ਤੇ ਤੁਸੀਂ ਆਪਣਾ ਕੋਈ ਪੱਖ ਰੱਖਣਾ ਚਾਹੁੰਦੇ ਆ ਜਾਂ ਆਪਣੇ ਵੱਲੋਂ ਕੁਝ ਕਹਿਣਾ ਚਾਹੁੰਦੇ ਆ, ਇਹੋ ਜਿਹੀ ਗੱਲ ਪੁੱਛੀ ਦੀ ਆ।
ਨਹੀਂ, ਉਹਨੇ ਮੈਨੂੰ ਇੰਨਾ ਹੀ ਕਿਹਾ ਵਾ ਕਿ ਸਰਪੰਚ ਸਾਹਿਬ, ਤੇਰੇ ਪਿੰਡ ਦੇ ਤੇਰੇ ਸਾਂਸੀ ਬਰਾਦਰੀ ਬਹੁਤ ਜ਼ਿਆਦਾ ਤੇਰੇ ਤੇ ਨਾਰਾਜ਼ ਚੱਲ ਰਹੀ ਹੈ।
ਅੱਛਾ।
ਵੀ ਤੂੰ ਉਹਨਾਂ ਦੀ ਸਾਰ ਨਹੀਂ ਲੈਂਦਾ, ਤੂੰ ਉਹਨਾਂ ਨੂੰ ਕਦੀ ਅੱਜ ਤੱਕ ਪੁੱਛਿਆ ਹੀ ਨਹੀਂ ਆ।
ਅੱਛਾ ਜੀ।
ਬਾਕੀ ਇਹ ਜਿਨ੍ਹਾਂ ਨੇ ਰਿਪੋਰਟ ਲਾਈ ਆ, ਇਹ ਤੁਹਾਨੂੰ ਆਪੇ ਦੱਸਣਗੇ।
ਠੀਕ ਹੈ ਜੀ।
ਸਰਪੰਚ ਇਹਨਾਂ ਦੀ ਸਾਰ ਲੈਂਦਾ ਕਿ ਨਹੀਂ ਲੈਂਦਾ।
ਚਲੋ ਠੀਕ ਹੈ ਜੀ, ਅਸੀਂ ਇਹਨਾਂ ਨਾਲ ਗੱਲ ਕਰਾਂਗੇ।
ਹੈਂ? ਬਾਕੀ ਇਹੋ ਹੀ ਮੇਰੀ ਬੇਨਤੀ ਹੱਥ ਜੋੜ ਕੇ ਪੱਤਰਕਾਰੇ ਭਾਈਚਾਰੇ ਨੂੰ ਵੀ ਜੋ
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆ ਕਮਰੇ ਤੁਹਾਡੇ ਡਿੱਗੇ ਹੋਏ ਆ, ਕੀ ਜਿਹੜੀ ਵੀਡੀਓ ਚੱਲੀ ਆ ਉਹਦੇ ਬਾਰੇ ਥੋੜੀ ਜਾਣਕਾਰੀ ਦਿਓ, ਕੀ ਹੋਇਆ ਸੀਗਾ ਜਾਂ ਇਹ ਕਮਰੇ ਕਦੋਂ ਦੇ ਡਿੱਗੇ ਆ?
ਇਹ ਸਰਦਾਰ ਜੀ ਕਮਰੇ ਪਹਿਲਾਂ ਦੇ ਡਿੱਗੇ ਆ।
ਅੱਛਾ।
ਸਰਪੰਚ ਸਾਹਿਬ ਨਾਲ ਲਿਖਿਆ ਵੀ ਆਇਆ ਇਹ ਵੀ ਤੁਹਾਨੂੰ ਇਹਨਾਂ ਦੀ ਮਤਲਬ ਪਵਾ ਕੇ ਦਾਂਗੇ।
ਮਤਲਬ ਤੁਹਾਡਾ ਇਹ ਆਹ ਜਿਹੜਾ ਪਾਣੀ ਆਇਆ 3-4 ਦਿਨ ਪਹਿਲਾਂ, ਉਦੋਂ ਤਾਂ ਨਹੀਂ ਡਿੱਗੇ?
ਨਾ ਨਾ, ਪਹਿਲਾਂ ਤੇ ਬੜੇ ਚਿਰ
ਉਹ ਤਾਂ ਸਾਨੂੰ ਵੀ ਦਿਖਦਾ ਆ, ਮੈਂ ਅੰਦਰ ਦਿਖਾ ਦਿੰਦਾ ਆਪਣੇ ਦਰਸ਼ਕਾਂ ਨੂੰ ਕਿ ਵੀਰ ਜੀ ਆਹ ਘਾਹ ਉੱਗਾ ਹੋਇਆ ਕਮਰਿਆਂ ਦੇ ਉੱਪਰ। ਹਾਂ ਕਿ ਹਾਂ ਹਾਂ, ਕਾਫੀ ਪੁਰਾਣੇ ਕਮਰੇ ਆ ਜਿਹੜੇ ਘਾਹ ਉੱਗਾ
ਅੰਦਰਲਾ ਵੇਖੋ ਅੱਜ। ਪੁਰਾਣੇ ਦੇ ਬੜੇ ਚਿਰ ਦੇ ਨੇ। ਮੈਂ ਤਾਂ ਇਹ ਮੇਰੇ ਘਰ ਦੇ ਮੁੰਡੇ ਮਰ ਗਏ ਆ, ਨੌ ਪੋਤੀ ਮਰ ਗਏ, ਤਿੰਨ ਮੁੰਡੇ ਤਿੰਨ ਪੂਰੇ ਹੋ ਗਏ ਆ ਤੇ ਉਹ ਪੋਤਰਾ ਨਿਕਲ ਮੈਂ ਵਿਆਹਿਆ ਆ ਤੇ ਆ ਉਹਦਾ ਥਾਂ ਉਹ ਇੱਥੇ ਆਇਆ ਜਾਣਦਾ।
ਮਤਲਬ ਸਾਹਿਬ ਕਾ ਗੱਲ ਇਹ ਆ ਵੀ ਹਾਂ ਜਿਹੜਾ ਪਾਣੀ ਆਇਆ ਉਦੋਂ ਤਾਂ ਨਹੀਂ ਡਿੱਗੇ, ਪੁਰਾਣੇ ਡਿੱਗੇ ਆ।
ਪੁਰਾਣੇ ਨਹੀਂ, ਪਾਣੀ ਨਹੀਂ ਆਇਆ, ਪੁਰਾਣੇ ਡਿੱਗੇ ਸਰਦਾਰ ਜੀ।
ਤੇ ਇਹ ਸਰਪੰਚ ਸਾਹਿਬ ਨੇ ਲਿਖਾਏ ਆ ਅੱਗੇ?
ਲਿਖਾਏ ਆ।
ਪੱਕੀ ਗੱਲ ਆ?
ਹਾਂ।
ਠੀਕ ਹੈ। ਕਿੰਨਾ ਸਮਾਂ ਹੋ ਗਿਆ ਇਹਨੂੰ ਡਿੱਗਿਆਂ ਨੂੰ? ਕੋਈ 2 ਸਾਲ?
ਆਪ ਹੀ ਲਾ ਲਓ ਕਿ ਬੜੇ ਚਿਰ ਦੇ ਬਣੇ ਨੇ।
ਠੀਕ ਹੈ ਜੀ।
ਆਪ ਹੀ ਹਿਸਾਬ ਲਾਓ ਕਿੰਨੇ ਚਿਰ ਦੇ ਹੋਣਗੇ।
ਠੀਕ। ਵੱਲੋਂ ਕਿਹਾ ਮਤਲਬ ਜਾਂ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਕਿ ਭਾਜੀ ਉਹ ਵੀਡੀਓ ਵਿੱਚ ਕਿਹਾ ਗਿਆ ਕਿ ਤੁਸੀਂ ਜੰਜ ਘਰ ਰਹਿੰਦੇ ਹੋ ਤੇ ਇਹ ਘਰ ਤੁਹਾਡੇ ਪਾਣੀ ਉਦੋਂ ਚੜਿਆ ਸੀਗਾ ਜਦੋਂ ਖਬਰ ਚੱਲੀ ਸੀ?
ਨਹੀਂ ਚੜਿਆ, ਨੱਕ ਤੇ ਨਹੀਂ ਚੜਿਆ।
ਤੇ ਤੁਸੀਂ ਜੰਜ ਘਰ ਰਹਿੰਦੇ ਜੇ ਕਿ ਆਪਦੇ ਘਰ ਰਹਿੰਦੇ ਜੇ?
ਨਹੀਂ, ਅਸੀਂ ਤਾਂ ਕੋ ਇੱਥੇ ਆ ਤੇ ਉਹ ਆਪਣੇ ਪੁੱਤ ਮੇਰੇ ਤਿੰਨੇ ਪੂਰੇ ਕੇ ਨੌ ਵੱਡੀ ਪੂਰੀ ਹੋ ਗਈ ਹੈ।
ਹਾਂ।
ਉਹ ਦੂਜੇ ਇੱਕ ਨੌ ਸ਼ਹਿਰ ਚਲੇ ਗਏ ਆ ਤੇ ਉਹਨਾਂ ਦੇ ਘਰ ਰਹਿਣ ਦਿਆਂ ਜੋ ਸਮਾਨ ਸਮੂਨ ਉੱਧਰ।
ਤੇ ਜੰਜ ਘਰ ਤੇ ਨਹੀਂ ਰਹਿੰਦੇ?
ਨਹੀਂ ਨਹੀਂ ਨਹੀਂ, ਆਪਣੇ ਘਰਾਂ 'ਚ, ਆਪਣੇ ਘਰਾਂ।
ਆਪਦੇ ਘਰਾਂ 'ਚ ਹੀ ਰਹਿੰਦੇ ਹੋ? ਅੱਛਾ, ਤੇ ਉਧਰ ਹੋਇਆ ਕੀ ਸੀਗਾ ਫਿਰ? ਤੁਸੀਂ ਇਹ ਗੱਲ ਕਿੱਦਾਂ ਬੋਲਤੀ ਕਿ ਭਾਜੀ ਮੈਂ ਇੱਥੇ ਪਾਣੀ ਚੜਿਆ ਜਾਂ ਮੇਰੀ ਸਾਡੀ ਕਿਸੇ ਨੇ ਸਾਰ ਨਹੀਂ ਲਈ? ਇਹ ਗੱਲਾਂ ਕਿੱਦਾਂ ਨਿਕਲ ਗਈਆਂ ਮੂੰਹ ਚੋਂ ਜਾਂ ਕਿਆ ਕਢਾਈਆਂ ਗਈਆਂ?
ਹਾਂਜੀ।
ਇਹ ਗੱਲਾਂ ਆਪਾਂ ਕਹੀਆਂ ਨਾ ਵੀਡੀਓ 'ਚ ਕਿ ਭਾਜੀ ਮੈਂ ਜੰਜ ਘਰ ਰਹਿਣ ਦਿਆਂ।
ਨਹੀਂ, ਮੈਂ ਇਹ ਗੱਲ ਕਹੀ ਸੀ, ਆਉਂਦਾ ਵੀ ਸਰਪੰਚ ਸਾਹਿਬ ਵੀ ਤੁਹਾਡੇ ਕੋਲ ਆਇਆ। ਮੈਂ ਕਿਹਾ ਸਰਪੰਚ ਕੋ ਅੱਜ ਆਏ ਨਹੀਂ ਆਏ ਤੇ ਮੁੜ ਕੇ ਜ਼ਰੂਰ ਸਾਨੂੰ ਆਟਾ ਪਾਣੀ ਸਭ ਦੇ ਕੇ ਗਏ। ਇਹ ਗੱਲ ਹੋਈ, ਜ਼ਰੂਰ ਹੋਰ ਨਹੀਂ ਕੋਈ ਗੱਲ ਹੋਈ।
ਅੱਛਾ, ਬਾਕੀ ਸਾਰ ਲੈਣ ਦੇ ਨੇ ਪਿੰਡ ਵਾਸੀ ਜਾਂ ਪੰਚਾਇਤ ਸਾਰ ਲੈਣ ਡਈ ਆ? ਕੋਈ ਬਣਦੀ ਜੋ ਵੀ ਆ ਕਿ ਸਹਿਯੋਗ ਬਣਦਾ ਇਹਨਾਂ ਦਾ, ਫਰਜ਼ ਬਣਦਾ ਇਹ ਚੁਣੇ ਹੋਏ ਨੁਮਾਇੰਦੇ ਆ ਤੁਹਾਡੇ ਪਿੰਡ ਦੇ, ਇਹਨਾਂ ਦਾ ਫਰਜ਼ ਬਣਦਾ।
ਸਭ ਕੁਝ ਇਹਨਾਂ ਨੇ ਕਰਨਾ ਆ। ਸਾਰੇ ਦੇਖੋ ਇਕੱਠੇ ਹੋਏ, ਸਰਪੰਚ ਸਾਹਿਬ ਵੀ ਆ, ਮੈਂਬਰ ਸਾਹਿਬ ਵੀ ਆ, ਸਾਰੇ ਮੇਰੇ ਸਰਦਾਰ ਵੀ ਇੱਥੇ ਇਕੱਠੇ ਹੋਏ।
ਠੀਕ ਹੈ।
ਇਹ ਨਹੀਂ, ਪਿੰਡ ਮੇਰੀ ਸਾਰੀ ਬੜੀ ਮਦਦ ਕਰ, ਸਰਪੰਚ ਸਾਹਿਬ ਬੜੀ ਮਦਦ ਕਰਦਾ, ਮੈਂਬਰ ਸਾਹਿਬ ਵੀ ਸਾਰੇ ਕਰਦੇ। ਮੈਂ ਕਿਉਂ
ਧੰਨਵਾਦ ਜੀ, ਧੰਨਵਾਦ।
ਤੇ ਮੈਂ ਭਾਈ
ਤੇ ਆ ਅੰਦਰ ਦਾ ਇੱਕ ਮੈਂ ਵਿਖਾ ਦਿਆਂ, ਅੰਦਰ ਦਾ ਟੋਇਆ ਪਿਆ ਹੋਇਆ ਆ ਸ਼ਾਇਦ ਮੀਂਹ ਦੇ ਨਾਲ। ਜਦ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਭਰਿਆ ਹੋਇਆ ਪੂਰਨ ਤੌਰ ਤੇ, ਔਰ ਪਾਣੀ ਵੀ ਤਕਰੀਬਨ ਮੇਰੇ ਖਿਆਲ 4 ਫੁੱਟ ਦੇ ਲਾਗੇ ਛਾਗੇ ਹੋਊਗਾ। ਹੁਣ ਬਜ਼ੁਰਗਾਂ ਨਾਲ ਗੱਲ ਕਰਦੇ ਆ ਕਿ ਹਾਂਜੀ ਬਜ਼ੁਰਗੋ, ਆ ਕੀ ਭਾਣਾ ਵਾਪਰਿਆ, ਕਿਵੇਂ ਪਾੜ ਗਈ ਕੰਧ ਕੁੰਧ ਤੇ ਕੀ ਹੋਇਆ?
ਇਹ ਜੀ ਪਾਣੀ ਨਾਲ ਲਾ ਕੇ ਤੇ ਮੀਂਹ ਦੇ ਨਾਲ ਕਰਕੇ ਤੇ ਕੰਧ ਪਾਟੀ ਆ।
ਅੱਛਾ।
ਉਹ ਜਿਹੜਾ ਪੱਤਰਕਾਰ ਆਇਆ ਨਾ ਕੱਲ ਪਰਸੋਂ, ਉਹਨੂੰ ਅਸੀਂ ਸੱਦਿਆ ਵੀ ਨਹੀਂ, ਕੋਈ ਗੱਲ ਨਹੀਂ ਕੀਤੀ, ਨਾ ਉਹਨੂੰ ਆਖਿਆ ਨਾ ਫੋਨ ਕੀਤਾ।
ਹਾਂਜੀ। ਅੱਛਾ।
ਮੈਂ ਆਪਣੇ ਸਰਪੰਚ ਸਾਹਿਬ ਨੂੰ ਫੋਨ ਕੀਤਾ ਜਿਹੜੇ ਸਾਡੇ ਨੇਤੇ ਨੇ।
ਅੱਛਾ।
ਸਰਪੰਚ ਸਾਹਿਬ ਨੇ ਆਖਦੇ ਵੀ ਅਸੀਂ ਆਉਣੇ ਆ।
ਅੱਛਾ।
ਉਹ ਇਹ ਆਏ ਨਾ ਤੇ ਉਹ ਆ ਗਿਆ ਤੇ ਮੈਂ ਤਾਂ ਆਪਣੇ ਉਹ ਘਰ ਲੰਮੇ ਪਿਆ ਹਾਂ। ਇਹ ਮੇਰੇ ਮੁੰਡੇ ਦਾ ਘਰ ਆ।
ਅੱਛਾ ਜੀ।
ਵੱਡੇ ਦਾ, ਮੇਰਾ ਘਰ ਉਹ ਵਾ। ਤੇ ਮੈਨੂੰ ਉਹਨਾਂ ਆਵਾਜ਼ ਮਾਰੀ ਵੀ ਡੈਡੀ ਆ ਵਾ, ਤੇ ਮੈਨੂੰ ਉਹ ਆਖਣ ਲੱਗਾ ਵੀ ਇੰਜ ਕਰੋ, ਇਹ ਸਰਪੰਚ ਆ। ਮੈਂ ਕਿਹਾ ਵੀ ਨਹੀਂ ਆਇਆ, ਘਰੋਂ ਹੀ ਆ ਜਾਂ ਨਹੀਂ ਆ। ਸਾਡੇ ਨਾਲ ਪੁੱਟ ਪੁੱਟ ਗੱਲਾਂ ਕਰਾ ਕੇ ਕਰਕੇ ਤੇ ਸਾਡਾ ਉਹਨੇ ਕੀਤੀ ਆ ਵਿਰੁੱਧ।
ਅੱਛਾ।
ਪਤਾ ਨਹੀਂ ਕਿਸੇ ਦੇ ਆਖਿਆ ਆਈ, ਕਿਸੇ ਦੂਜੀ ਪਾਰਟੀ ਦੇ ਪੈਸੇ ਦੇ ਕੇ ਲੈ ਕੇ ਆਈ ਜਾਂ ਕਿਹਨੇ ਕਰਾ ਕਿਹਨੂੰ, ਅਸੀਂ ਨਹੀਂ ਉਹਨੂੰ ਸੱਦਿਆ।
ਕੀ ਨਾਂ ਕੀ ਰਿਪੋਰਟਰ ਦਾ?
ਉਹਦਾ ਜੱਗਾ ਆਗੋ ਗੌਰਨਗਰ ਪਿੰਡ ਆ।
ਅੱਛਾ, ਠੀਕ ਹੈ।
ਦੁਕਾਨ ਹੈ ਉਹਦੀ। ਤਾਂ ਅਸੀਂ
ਜੋ ਵੀ ਇਲਜ਼ਾਮ ਲਾਇਓ ਸੋਚ ਸਮਝ ਕੇ ਲਾਇਓ, ਅਸੀਂ ਉਹਦਾ ਵੀ ਪੱਖ ਲੈਣਾ ਜੀ।
ਤੇ ਮੈਂ ਆਖਿਆ ਵੀ ਜਾਂ ਵੀ ਸਹੀ ਆ ਤੇ ਇਹ ਚ ਕਾਹਦੀ ਗੱਲ ਆ ਵੀ ਅਸੀਂ ਨਹੀਂ ਸੱਦਿਆ ਉਹਨੂੰ।
ਠੀਕ ਹੈ। ਅੱਛਾ।
ਨਾ ਉਹਨੂੰ ਸੱਦਿਆ ਨਾ ਉਹਨੇ, ਸਾਨੂੰ ਪਤਾ ਹੀ ਹੈ ਵੀ।
ਅੱਛਾ, ਗੱਲ ਸਿਰਫ ਇਹੋ ਹੀ ਹੋਈ ਸੀ ਵੀ ਆ ਇੱਥੇ ਕਮਰੇ ਦੀ ਗੱਲ ਹੋਈ ਆ?
ਆਹ ਕਮਰੇ ਦੀ ਗੱਲ ਹੋਈ ਆ ਵੀ ਅੱਗੋਂ ਵੀ ਪਾਣੀ ਮਿੱਟੀ ਬਹਿ ਗਈ ਆ ਤਾਂ ਤੇੜ ਆ ਗਈ ਆ।
ਚਲੋ ਮੈਂ ਇਹ ਮੀਡੀਆ ਪਰਸਨ ਆ, ਮੇਰਾ ਕਹਿਣਾ ਬਣਦਾ ਨਹੀਂ ਆ, ਪਰ ਅੰਨਿਆਂ ਨੂੰ ਵੀ ਦਿਖਣ ਡਿਆ ਵੀ ਉਹ ਪਾਣੀ ਆ ਲਾਗੇ।
ਇਹ ਕਮਰਾ ਉਹ ਆ, ਪਾਣੀ ਹੈ ਪਾਣੀ।
ਤੁਸੀਂ ਵੀ ਮੰਨਦੇ ਹੋ?
ਹਾਂ, ਪਾਣੀ ਹੈ ਜੀ।
ਠੀਕ ਹੈ।
ਹਾਂ, ਪਰ ਇਹ ਚਾਹੁੰਦੇ ਆ ਵੀ ਉਹਨੂੰ ਆਇਆ ਕਿੱਦਾਂ, ਕਿਹਦੇ ਕੋਲ ਆਇਆ, ਇਹ ਪਤਾ ਹੋਣਾ ਚਾਹੀਦਾ।
ਅੱਛਾ, ਤੁਹਾਨੂੰ ਸ਼ੰਕਾ ਆ ਵੀ ਕਿਸੇ ਨੇ ਕੋਈ ਸੱਜਾ ਖੱਬਾ ਕੀਤਾ ਆ?
ਹਾਂ, ਸੱਜਾ ਖੱਬਾ ਕਰਕੇ ਫੇਰ ਹੀ ਆ, ਹੋਰ ਕਿੱਦਾਂ ਆ ਸਕਦਾ?
ਅੱਛਾ ਜੀ।
ਜਦੋਂ ਅਸੀਂ ਆਖਿਆ ਨਹੀਂ ਸਾਡੇ ਘਰ ਆਇਆ ਤੇ ਸਾਡੇ ਵਿਰੁੱਧ ਗੱਲਾਂ ਕਰਾਈ ਸਰਪੰਚ ਸਾਹਿਬ ਦੇ ਘਰ ਆ ਦੇ।
ਠੀਕ ਹੈ।
ਹੈਂ, ਤੇ ਸਾਨੂੰ ਉਹਦੇ ਮਗਰ ਲੱਗਣਾ ਪਿਆ, ਲੱਗੇ ਅਸੀਂ ਗਲਤੀ ਹੋ ਗਈ, ਅਸੀਂ ਗਲਤੀ ਦੀ ਮਾਫੀ ਚਾਹੁੰਦੇ ਹਾਂ।
ਤੁਸੀਂ ਗਲਤੀ ਮੰਨਦੇ ਹੋ?
ਹਾਂ, ਬਹੁਤ ਜ਼ਿਆਦਾ ਵੀ ਅਸੀਂ ਤਾਂ ਰਾਤ ਦੀ ਰੋਟੀ ਨਹੀਂ ਖਾਧੀ ਵੀ ਇਹ ਕੀ ਬਣ ਗਿਆ ਸਾਡੇ ਕੋਲ। ਸਾਡਾ ਯਾਰ ਇੱਕ ਹੀ ਗੱਲ ਆ।
ਠੀਕ। ਠੀਕ ਹੈ ਜੀ।
ਹੈਂ, ਅਸੀਂ ਇਹ ਗਲਤੀ ਚਾਹੁੰਦੇ ਹਾਂ ਵਿੱਚ
ਹੈਂ ਹੁੰਦਾ।
ਠੀਕ।
ਸਾਡਾ ਤੇ ਲਹੂ ਐਡਾ ਇਹਦੇ ਦਾਦੇ ਨਾਲ, ਸਰਪੰਚ ਸਾਹਿਬ ਦੇ ਦਾਦੇ ਪੜਦਾਦੇ ਨਾਲ ਅਸੀਂ ਰਹੇ ਆ।
ਠੀਕ ਹੈ।
ਆ ਜਿਹੜਾ ਥਾਂ ਨਾ ਆ ਬੈਠਾ
ਚਲੋ ਮੈਂ ਬਹੁਤੀ ਲੰਮੀ ਗੱਲ ਨਹੀਂ ਮੈਂ ਜਾਣਾ, ਮੈਂ ਵੇਖ ਲਿਆ ਸਾਰਾ ਕੁਝ। ਇਹ ਸਰਪੰਚ ਸਾਹਿਬ ਸਹਿਯੋਗ ਕਰਦੇ ਆ, ਪੰਚਾਇਤ ਸਹਿਯੋਗ ਕਰਦੀ ਆ, ਪੰਚਾਇਤ ਸਹਿਯੋਗ ਕਰਦੀ ਆ ਕਿ ਨਹੀਂ ਕਰਦੀ?
ਉਹ ਮੇਰੇ ਭਰਾ ਦਾ ਥਾਂ ਉਹ ਸਾਰਾ ਇਹਨਾਂ ਨੇ ਕਿ ਕਰਦੀ ਕਰਦੀ ਫਿਰ ਆਟਾ ਵੰਡ ਕੇ।
ਡਰਿਓ ਨਾ। ਸਹੀ।
ਡਰ ਮੈਨੂੰ ਕਾਹਦਾ? ਡਰ ਤੇ ਰੱਬ ਦਾ ਹੁੰਦਾ ਜਾਂ ਤੁਹਾਡੇ ਵਰਗਾ ਭਰਾਵਾਂ ਦਾ।
ਸਰਪੰਚ ਠੀਕ ਹੈ, ਮੈਂ ਇਕੱਲੇ ਸਰਪੰਚ, ਠੀਕ ਹੈ।
ਹਾਂਜੀ।
ਫਿਰ ਤੁਸੀਂ ਵੇਖੋ, ਮੈਂ ਗੱਲ ਕਰੂੰਗਾ ਸਿੱਧੀ ਜੀ।
ਹਾਂਜੀ।
ਮੈਨੂੰ ਬਣਦਾ ਵੀ ਪ੍ਰਸ਼ਾਸਨ ਦਾ ਹੱਕ ਬਣਦਾ, ਪੰਚਾਇਤ ਦਾ ਫਰਜ਼ ਬਣਦਾ। ਭਾਜੀ, ਤੁਸੀਂ ਵੋਟਾਂ ਪਾ ਕੇ ਬਣਾਇਆ ਇਹਨਾਂ ਨੂੰ, ਇਹ ਉਦਾਂ ਨਹੀਂ ਬਣ ਕੇ, ਇਹਨਾਂ ਦਾ ਵੀ ਫਰਜ਼ ਬਣਦਾ।
ਹਾਂਜੀ। ਹਾਂਜੀ। ਹਾਂਜੀ।
ਪਰ ਉਦੋਂ ਤੁਸੀਂ ਕਹਿ ਤਾ ਵੀ ਉਦੋਂ ਸਰਪੰਚ ਸਾਹਿਬ ਤੁਹਾਡੇ ਕੋਲ ਆਏ ਸੀਗੇ, ਤੁਹਾਨੂੰ ਪੁੱਛ ਪੜਤਾਲ ਹੋਈ ਸੀ ਤੁਹਾਡੀ ਜਾਂ ਤੁਹਾਡੇ ਇਹਨਾਂ ਨਾਲ ਕੋਈ ਰਾਬਤਾ ਹੋਇਆ ਸੀਗਾ ਕਿ ਭਾਜੀ ਮੇਰੇ ਘਰ ਦਾ ਪਾਣੀ ਆਇਆ ਪਹੁੰਚੋ, ਤੇ ਇਹ ਨਹੀਂ ਆਏ?
ਹਾਂਜੀ ਭਾਜੀ। ਨਹੀਂ, ਅਸੀਂ ਨਹੀਂ ਪਾਰ ਪੰਜ ਸਾਹਿਬ ਨੂੰ ਐਵੇਂ ਆਖਿਆ ਨਾ ਉਹਨਾਂ ਆਖਿਆ ਵੀ ਅਸੀਂ ਨਾ ਉਹਨੇ ਬਰਖਲਾ ਬੁਲਾਇਆ ਸਾਡੇ ਕੋਲ ਜੱਗਾ ਕਿੱਥੋਂ ਗੋਰੇ ਨੰਗਲੀਆ ਪੱਤਰਕਾਰ ਉਹ ਆਇਆ।
ਹਾਂ,
ਹਾਂਜੀ, ਨਾ ਹੀ ਸੱਦਿਆ ਨਾ ਬੁਲਾਇਆ ਉਹਨੂੰ ਤੇ ਨਾ ਸਾਨੂੰ ਪਤਾ ਵੀ ਕਿੰਨੇ ਘਲਾਇਆ, ਕਿੰਨੇ ਕਿੱਧਰ ਬੁਲਾਇਆ ਆਇਆ।
ਹਾਂ ਹਾਂ।
ਆਂਦਾ ਮੈਂ ਸਰਕਾਰ ਵੱਲੋਂ ਮੈਂ ਤੁਹਾਨੂੰ ਮੁਆਵਜ਼ਾ ਦਵਾਂਗਾ, ਤੁਹਾਨੂੰ ਮੈਂ ਉਹ ਗ੍ਰਾਂਟ ਦਵਾਂਗਾ, ਫਲਾਣ ਦਵਾਂਗਾ, ਰਾਸ਼ਨ ਪਾਣੀ ਦਵਾਂਗਾ, ਤੁਹਾਡੇ ਕੋਲ ਰਾਸ਼ਨ ਪਾਣੀ ਕੋਈ DSP ਆਇਆ, ਕੋਈ ਉਹ ਆਇਆ, ਇੱਦਾਂ ਬੁਲਾਈਏ ਤੁਸੀਂ ਆਖਿਆ ਨਹੀਂ ਆ। ਅਸੀਂ ਭਾਜੀ ਇੱਦਾਂ ਬੋਲੀ ਗਏ ਆ।
ਅੱਛਾ।
ਹਾਂਜੀ, ਇਹ ਪੱਤਰਕਾਰ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਰਪੰਚ ਸਾਡੇ ਨਾਲ ਸਾਥ ਦਿੰਦਾ ਸਾਡੀ।
ਆ ਗਲਤੀ ਹੋ ਗਈ।
ਕੋਈ ਗੱਲਬਾਤ ਨਹੀਂ ਸਾਡੇ ਨਾਲ, ਸਾਡੀ ਪਾਰਟੀ ਦਾ ਕੋਈ ਗੱਲਬਾਤ ਨਹੀਂ, ਸਾਡੇ ਭਰਾਵਾਂ ਵਾਂਗੂ ਰਹਿੰਦਾ, ਸਾਡੇ ਨਾਲ ਬਹੁਤ ਸਾਥ ਦਿੰਦਾ ਸਰਪੰਚ ਸਾਹਿਬ। ਇਹਨੇ ਸਾਡੇ ਤੇ ਬਰਖਲਾਫ ਬੁਲਾਇਆ ਵਾ ਜੱਗੇ ਨੇ, ਪੱਤਰਕਾਰ ਨੇ। ਇਹ ਤੇ ਕਾਰੋਬਾਰੀ ਸੱਸ ਕਾਰੋਬਾਰ ਹੋਣੀ ਚਾਹੀਦੀ ਆ।
ਠੀਕ ਹੈ।
ਸਾਨੂੰ ਲਾਲਚ ਦਿੱਤਾ ਇਹਨੇ।
ਤੁਹਾਨੂੰ ਲਾਲਚ ਦਿੱਤਾ?
ਹਾਂਜੀ।
ਠੀਕ ਹੈ।
ਹਾਂਜੀ।
ਚਲੋ, ਹੋਰ ਕੁਝ ਕਹਿਣਾ?
ਨਹੀਂ, ਬਸ।
ਨਹੀਂ ਪੁੱਛਿਆ।
ਹਾਂਜੀ, ਆਪਾਂ ਨਾ ਵੇਖੋ ਨੁਮਾਇੰਦੇ ਚੁਣੇ ਹੋਏ ਆ ਪਿੰਡ ਦੇ।
ਜੀ ਜੀ।
ਆਪਾਂ ਵੇਖੋ, ਆਪਾਂ ਵੀ ਕੋਈ ਆਪਾਂ ਪਿੰਡ ਵੱਲੋਂ, ਨਗਰ ਵੱਲੋਂ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ।
ਜੀ।
ਮੇਰੇ ਉੱਤੇ ਇਹਨੇ ਆਣ ਕੇ ਝੂਠੇ ਇਲਜ਼ਾਮ ਲਾਏ ਆ। ਤੇ ਆਪਾਂ ਇੱਥੇ ਕੇਸ ਔਰ ਕਾਰਵਾਈ ਮਾਨਹਾਨੀ ਦਾ ਕੇਸ ਕਰਾਂਗੇ ਸਰ।
ਅੱਛਾ। ਅੱਛਾ ਜੀ।
ਬਸ, thank you, ਧੰਨਵਾਦ ਜੀ।